ਨੁਕਸਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਨੁਕਸਾਨ ਬਹੁਤ ਜ਼ਿਆਦਾ ਵੀਰ ਜੀ ਹੋਇਆ।
ਜੀ।
ਅਸੀਂ ਹੱਥ ਜੋੜ ਕੇ ਬੇਨਤੀ ਆ ਵੀ ਵੀਰਾਂ ਨੂੰ ਵੀ ਬੇਨਤੀ ਆ ਵੀ ਮਤਲਬ ਵੀ ਬਹੁਤ ਦਾਨੀ ਮਤਲਬ ਸੱਚੇ ਪਾਤਸ਼ਾਹ ਨੂੰ ਬੈਠੇ ਆ ਪਰ ਦਾਨੀ ਬਾਹਰ ਦੇ ਨੂੰ ਵੀਰਾਂ ਨੂੰ ਬੇਨਤੀ ਆ ਹੱਥ ਜੋੜ ਕੇ ਵੀ ਇਹਨਾਂ ਦੀ ਚਲੋ ਜਿਸ ਤਰ੍ਹਾਂ ਹੁਣ ਤੁਰਿਆ ਆਉਂਦਾ ਕੁਛ ਵੀਰ ਮੇਰੇ ਹੈਲਪ ਕਰਨ ਵੀ ਜਦੋਂ ਪਾਣੀ ਲਹਿੰਦਾ ਵਾ ਉਦੋਂ ਇਹਨਾਂ ਦੀ ਬਿਜਾਈ ਵਾਸਤੇ ਕਣਕ ਕੋਈ ਖਾਦ ਕੋਈ ਤੇਲ ਪਾਣੀ ਪਾ ਦੇ ਕੇ ਇਹਨਾਂ ਨੂੰ ਕੋਈ ਦੋ ਦੋ ਚਾਰ ਚਾਰ ਕਿੱਲੇ ਪੈਲੀ ਵਾਸ ਕੀਤੀ ਜਾਵੇ ਹੱਥ ਜੋੜ ਕੇ ਬੇਨਤੀ ਹੈ।
ਜੀ। ਜੀ। ਇਹ ਜਿਹੜੇ ਸੁੱਕੇ ਬੰਨੇ ਖਲੋਤੇ ਨੇ ਉਹ ਪਹਿਲਾਂ ਲੈਣ ਬਣਾਈ ਉਹਨਾਂ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋ
ਅਸੀਂ ਤਾਂ ਬਹੁਤ ਮਾੜੀ ਘਟਨਾ ਜੀ ਉਹਨਾਂ ਵਾਸਤੇ ਕਹਿੰਦੇ ਆ ਕਿ ਜਿਹੜੇ ਬੰਦੇ ਪੱਕੀ ਮਨ ਤੇ ਬੈਠੇ ਆ ਤੇ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ।
ਜੀ ਜੀ
ਜਿਹੜੇ ਬੰਦੇ ਪਾਣੀ ਦੀ ਮਾਰ ਥੱਲੇ ਆਏ ਆ ਉਹਨਾਂ ਵਾਸਤੇ ਉਹ ਜਿਹੜੀਆਂ ਆਈਆਂ ਸੇਵਾ ਵਾ ਉਹ ਪਹੁੰਚਾਉਣੀ ਚਾਹੀਦੀ।
ਜੀ ਜੀ ਜੀ।
ਭਾਜੀ ਬਹੁਤ ਘਰ ਬੈਠੇ ਆ ਜੀ।
ਬਹੁਤ ਘਰ ਜੀ
ਜਿਹੜੇ ਇੱਧਰ ਪੱਕੇ ਮਨ ਪਾ ਕੇ ਤੂੜੀ ਨਾਲ ਅੰਦਰ ਭਰ ਕੇ ਬੈਠੇ ਆ ਜਿਹੜਾ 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 ਆਪਣ ਦੱਸਣ ਦਿਆ ਵਾ ਜੀ ਉਹ ਵੇਖੇ ਮਕਾਨ ਆ, ਤੂੜੀ ਡੁੱਬੀ ਖੜੀ ਆ, ਸਾਰਾ ਕੁ ਬੰਦ ਉੱਤੇ ਬੈਠੇ ਆ ਟਰਾਲੀਆਂ ਤੇ ਤੰਬੂ ਪਾਏ ਆ, ਛੰਨਾ ਪਾਈਆਂ, ਤਰਪਾਲਾਂ ਪਾਈਆਂ।
ਜੀ। ਜੀ। ਜੀ।
ਇਹ ਨਾ ਹੱਕ ਬਣਦਾ ਵਾ, ਇਹਨਾਂ ਨੂੰ ਮਿਲਣਾ ਚਾਹੀਦਾ ਜੀ। ਆਹ।
ਮਿਲਣਾ ਚਾਹੀਦਾ
ਅਸੀਂ ਤਾਂ ਇਹਨੇ ਵੀ ਜਿਹੜੀ ਚਲੋ ਪੰਜ ਪੰਜ ਮਰਲੇ ਵਾਲੀ ਆ ਬਹੁਤ ਧੰਨਵਾਦ ਉਹਨਾਂ ਦਾ ਜੇ ਮਿਹਰਬਾਨੀ ਕਰ ਦੇਣ ਤੇ।
ਜੀ।
ਹਾਂਜੀ, ਇਹ ਜਿਹੜੇ ਸੁੱਕੇ ਬੰਨੇ ਵਾਲੇ ਆ ਜੀ, ਇਹ ਜਿਹੜੇ ਡੁੱਬੇ ਬੰਦੇ ਉਹਨਾਂ ਨੂੰ ਘੱਟ ਰਾਸ਼ਨ ਮਿਲ ਰਿਹਾ।
ਜੀ ਜੀ ਜੀ।
ਜਿਹੜੇ ਸੁੱਕੇ ਬੰਦੇ ਨੇ ਇਹ ਜ਼ਿਆਦਾ ਰਾਸ਼ਨ ਲੈ ਰਹੇ ਆ।
ਜੀ।
ਸਾਡਾ ਪਿੰਡ ਸਭਰਾ ਵਾ, ਸਾਡੇ ਪਿੰਡ ਸਭਰਾ ਤੋਂ ਬੀਬੀਆਂ ਬੱਚੇ ਨਾਲ ਲੈ ਕੇ ਉਹਦੇ ਘਰ ਵਾਲੇ ਲੈ ਕੇ ਇਹਨਾਂ ਦਰਖਤਾਂ ਦੇ ਉਹਲੇ ਹੋ ਕੇ ਲੋਕ ਲੋਕ ਕੇ ਤੇ ਰਾਸ਼ਨ ਲੈ ਕੇ ਗਈਆਂ ਨੇ ਵੀ ਅਸੀਂ ਇੱਥੇ ਪਾਣੀ ਦੀ ਮਾਰ ਥੱਲੇ ਬੈਠੀਆਂ ਆਈਆਂ ਸੁੱਕੇ ਥਾਂ ਸਾਡੇ ਪਿੰਡ ਸਭਰਾ ਤੋਂ।
ਜੀ। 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 ਅੱਛਾ ਜੀ। ਸਭਰਾਂ ਤੋਂ ਉੱਠ ਕੇ।
ਸਭਰਾ ਪਿੰਡ ਤੋਂ ਸਾਡੇ ਤੋਂ ਆਈਆਂ, ਇੱਥੋਂ ਰਾਸ਼ਨ ਲੈ ਗਈਆਂ, ਬੇਰੀਆਂ ਹੀ ਰੁਕੀਆਂ ਰਹੀਆਂ। ਜਦੋਂ ਗੱਡੀਆਂ ਆਈਆਂ ਉਹ ਪੰਡਾ ਬੰਨ ਕੇ ਘਰ ਨੂੰ ਲੈ ਗਈਆਂ ਅੱਜ ਮੈਂ ਸਵੇਰੇ ਸਰਪੰਚ ਸਾਹਿਬ ਨੂੰ ਵੀ ਆਖਿਆ ਵੀ ਵੀ ਆਖਿਆ ਉਹਨਾਂ ਨੂੰ ਵੀ ਇੱਥੇ ਅਲਾਉਮੈਂਟ ਕਰੋ, ਇਹ ਕੰਮ ਨਹੀਂ ਹੋਣਾ ਚਾਹੀਦਾ ਜਿਹੜੇ ਬੰਦੇ ਡੁੱਬੇ ਆ ਉਹਨਾਂ ਨੂੰ ਰਾਸ਼ਨ ਮਿਲਣਾ ਚਾਹੀਦਾ ਉਹਨਾਂ ਨੂੰ ਚਾਰ ਮਿਲਣਾ ਚਾਹੀਦਾ ਤੂੜੀ ਮਿਲਣੀ ਚਾਹੀਦੀ ਆ ਇਹਨਾਂ ਨੂੰ ਨਹੀਂ ਮਿਲਣਾ ਚਾਹੀਦਾ।
ਜੀ। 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 ਨਹੀਂ ਮਿਲਣਾ ਚਾਹੀਦਾ ਤੁਹਾਡੇ ਧਿਆਨ ਦੇ ਵਿੱਚ ਇਹ ਪੂਰਾ ਕਹਿ ਕਹਿ ਸਕਦੇ ਪਿੰਡੋਂ ਕਿੰਨੇ ਕੁ ਘਰ ਹੋਣਗੇ ਜਿਹੜੇ ਇੱਥੇ
ਨਹੀਂ ਮਿਲਣਾ। ਵਾਧੂ ਜੀ ਵਾਧੂ, ਕਿੰਨੇ ਕੋਲ ਗੇੜ ਛੱਡੀ ਆ, ਕਦਾ ਨਹੀਂ ਕਿੰਨਾ ਕੁ ਪਿੰਡ ਆਇਆ ਹੋਊਗਾ ਸਾਡਾ ਹਾਂਜੀ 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 ਤੇ ਜਿਹੜੀ ਆ ਨੇ ਆਪਾਂ ਪੰਜ ਪੰਜ ਦਸ ਦਸ ਮਰਲੇ, ਅਸੀਂ ਤਾਂ ਨੇ ਪੰਜ ਮਰਲੇ ਦਸ ਮਰਲੇ ਥਾਂ ਦੇਣ ਆੜੀ ਜਗ੍ਹਾ ਪ- ਪੰਚਾਇਤੀ ਵਿਹਲੀ ਪਈ ਆ ਤੇ ਇਹਨਾਂ ਦੇ ਵਿੱਚ ਕਮਰੇ ਪਾ ਕੇ ਦੇਣ ਇੱਕ ਇੱਕ ਕੋਠਾ ਉਹਨਾਂ ਨੂੰ ਪਾਉਣ ਅੱਜ ਜਦੋਂ ਮੁਸੀਬਤ ਆਵੇ ਤੇ ਵਿਚਾਰੇ ਆਪਦੇ ਇੱਧਰ ਬਹਿ ਜਾਣ ਆਪਦਾ ਆਪਦਾ ਧੰਦਾ ਚੱਲ।
ਅੱਛਾ ਜੀ। ਅੱਛਾ ਜੀ ਮਤਲਬ ਜਿਹੜੇ ਡੁੱਬੇ ਹਾਂਜੀ। ਜੀ। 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 ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਮੀਡੀਆ ਭਾਈਚਾਰੇ ਦਾ ਧੰਨਵਾਦ ਕਰਦੇ ਹਾਂ ਜੋ ਪਲ ਪਲ ਦੀ ਖਬਰ ਪੂਰੇ ਵਿਸ਼ਵ ਦੇ ਵਿੱਚ ਪਹੁੰਚਾ ਰਿਹਾ ਸਾਡੇ ਦੁੱਖੜੇ ਦਰਦ ਇਹਨਾਂ ਲੋਕਾਂ ਦੀਆਂ ਦਿਲ ਦੀਆਂ ਹੂਕਾਂ ਨੂੰ।
ਜੀ।
ਪਾਣੀ ਦਾ ਪੱਧਰ ਜੇ ਇੰਚ ਘਟਦਾ ਹੈ ਤੇ 2 ਇੰਚ ਵੱਧ ਜਾਂਦਾ ਰੋਜ਼, ਕਿਉਂਕਿ ਇਹ ਹਾਲਾਤ ਅਜੇ ਚੰਗੇ ਨਹੀਂ ਕਿ ਲਗਭਗ 25 ਦਿਨ ਤੋਂ ਪਾਣੀ ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਉਹਨਾਂ ਲੋਕਾਂ ਦੇ ਕੋਲ ਆਪਾਂ ਉਹਨਾਂ ਦੀ ਖਬਰ ਸਾਰ ਆਣ ਕੇ ਲਈਏ, ਜਿਹੜੇ ਇੱਥੋਂ ਆਣ ਕੇ ਦੂਸਰੇ ਪਾਸਿਓਂ ਰਾਸ਼ਨ ਖੜਦੇ ਨੇ, ਉਹਨਾਂ ਦੇ ਅੱਗੇ ਵੀ ਬੇਨਤੀ ਹੈ ਭਾਊ ਇਹ ਜ਼ਹਿਰ ਵਾ, ਨਾ ਖਾਓ ਤੇ ਨਾ ਆਪਣੇ ਬੱਚਿਆਂ ਨੂੰ ਖਵਾਓ।
ਜੀ।
ਜਿਨ੍ਹਾਂ ਦਾ ਹੱਕ ਬਣਦਾ, ਹੱਕ ਵੀ ਇਹ ਕਿਹੜੇ ਵਿਚਾਰੇ ਮਜਬੂਰ ਆ, ਇਹ ਕਿਹੜੇ ਕਿਸੇ ਅੱਗੇ ਹੱਥ ਅੱਡਦੇ ਆ ਤੇ ਹੁਣ ਸਮੇਂ ਦੇ ਹਾਲਾਤਾਂ ਦੇ ਮਾਰੇ ਆ, ਤੇ ਇਹਨਾਂ ਦੇ ਕੋਲ ਜੇ ਕੋਈ ਚੀਜ਼ ਪਹੁੰਚਦੀ ਹੈ ਤੇ ਇਹਨਾਂ ਦੇ ਕੋਲ ਹੀ ਰਹਿਣ ਦਿੱਤੀ ਜਾਵੇ।
ਜੀ।
ਉਹ ਵੇਖ ਤਾਂ ਰੇੜੀਆਂ ਲੈਣ ਲੱਗੀਆਂ ਸੱਤ ਅੱਠ ਟਰੈਕਟਰ ਸੀ ਆਉਂਦਾ ਆ ਉੱਥੇ ਡਾਕੇ ਖੜ ਗਏ ਸੋ ਜਿਹਦੇ ਘਰ ਤੂੜੀ ਅੰਦਰ ਭਰਿਆ ਵਾ, ਜਿੰਨੇ ਵਿਚਾਰੇ ਬਿਪਤਾ ਦੇ ਮਾਰੇ ਹੱਥ
ਆਪ ਡਿੱਕਣ ਦੇ
ਅਸੀਂ ਵਧੋ ਵਧੀ ਹੱਥਾਂ 'ਚ ਕੋਈ ਜਾਂਦੇ ਗਲ ਪੈਂਦੇ ਫਿਰ ਜਿਹੜਾ ਬਾਹਰੋਂ ਲੈ ਕੇ ਆਉਂਦਾ।
ਉਹਨਾਂ ਨੂੰ ਗਾਂਹ ਤੋਰ ਕੇ ਆਏ ਆ ਵੀ ਜਾਓ ਅਗਲੇ ਤੇ ਜਾਓ ਮੱਠਿਆਂ ਤੇ ਜਾਓ ਇਸ ਤਰ੍ਹਾਂ ਹੀ ਗੱਲ
ਆਹ ਸੱਤ ਸੱਤ ਅੱਠ ਟਰੈਕਟਰ ਖੜਿਆ ਤੇ ਬਿਲਕੁਲ ਇੱਥੋਂ ਕੁੱਤੀ ਵਾਲ ਤੋਂ ਉਸਲੇ ਬਨੇ ਬੇਕਾਂ ਉਹਨਾਂ ਦੀਆਂ।
ਹੁਣ ਜਿਹੜਾ ਵੀਰ ਬਾਹਰੋਂ ਆ ਗਿਆ ਉਹਨੂੰ ਕੀ ਪਤਾ ਇੱਥੇ ਕਿਹੜਾ ਡੁੱਬਾ। ਅੱਛਾ।
ਸੁੱਕੇ ਥਾਂ ਬੈਠੇ ਲਈ ਜਾਂਦੇ ਆ
ਉਹ ਲੰਬੜ ਬੈਠੇ ਲੱਗਾ ਅਗਲੇ ਬੰਨੇ
ਆ ਵੀ ਇਹਦੇ
ਸੁੱਕੇ ਸੁੱਕੇ ਥਾਂ ਬੈਠੇ?
ਦੱਸੋ ਗਿਰਨ ਵਾਲੀ ਗੱਲ ਨਹੀਂ ਗੀ
ਸੁੱਕੇ ਥਾਂ ਬੈਠੇ ਲੈਣ ਡਏ ਆ ਜੀ
ਇਹ ਤੋਂ ਮੈਂ ਧੱਕ ਵੱਡੀ ਚੜੀ
ਸੁੱਕੇ ਥਾਂ ਬੈਠੇ।
ਸੁੱਕੇ ਨਾਲ ਬੈਠੇ
ਹਾਂਜੀ ਦੇ ਇੱਧਰਲੇ ਬੰਨੇ ਬੈਠੇ ਆ ਕੁੱਤੀ ਵਾਲੇ ਵਿੱਚ ਸੁੱਕੇ ਥਾਂ ਬੈਠੇ ਲੈਣ ਡੇ ਜਿਹੜੇ
ਹਾਂ।
ਜਿਹੜੇ ਪਾਣੀ 'ਚ ਬੈਠੇ ਉਹਨਾਂ ਦੀ ਲਾਸ਼ ਵੇਖੋ
ਇੱਧਰ ਡੁੱਬੇ ਉਹਨਾਂ ਦਾ ਲੈਣਾ ਲੈਣਾ ਉਹ ਜਿਹੜੇ
ਆਹ ਹਾਲਾਤ
ਮਾੜੇ ਕੰਸਨ ਦੇ
ਇੱਧਰ ਅਸੀਂ ਬੈਠੇ ਉਹ ਲੈਣ ਡਏ ਆ ਹਾਂਜੀ ਉਹ ਉਹ ਪਹਿਲਾਂ ਲੈ ਕੇ ਗੱਡੀਆਂ ਰੱਖ ਕੇ
ਅੱਛਾ ਜੀ। ਉਹ ਪਹਿਲਾਂ ਲਾਈਨ ਬਣਾ ਕੇ।
ਮੈਂ ਨਾ ਰੇੜੀਆਂ ਮੈਂ ਲਾਈਨ ਬਣੀ ਪਈ ਆ
ਬੈਠੇ ਆ ਤੇ ਅਸੀਂ ਟਰੈਕਟਰ ਵਾਲਿਆਂ
ਅੱਛਾ ਜੀ।
ਸੱਤ ਅੱਠ ਟਰੈਕਟਰ ਹੁੰਦੇ ਜੀ
ਨੂੰ ਆ ਕੇ ਆਏ ਵੀ ਇਹਨਾਂ ਦੀ ਪੈਲੀ ਆ ਤੇ ਇੱਧਰ ਆ ਸਾਰੀ ਇਹਨਾਂ ਨਾਂ ਦੇ ਉਹਦੇ ਇਹ ਟਰੈਕਟਰ
ਜੀ।
ਹੁਣ ਉਹ ਸਾਡਾ ਜੀ ਪੈਲੀ ਤੇ ਠੇਕੇ ਤੇ ਲਈ ਮੈਂ ਕਿਹਾ ਸਾਡੀ 13 ਕਿਲੋ ਡੁੱਬੀ ਪਈ ਆ ਅਸੀਂ ਤਾਂ ਇੱਕ
ਤੇ ਮੁੱਠਿਆਂ ਦਾ ਤੇ ਕਰੇ ਸਾਰੇ ਸਰਦ ਨੂੰ ਥੋੜੀ ਥੋੜੀ ਜੋ
ਹੂੰ।
ਪਾਈਆ ਵੀ ਤੇ ਸਹੁੰ ਦੇਣ ਵਾਲੀ ਗੱਲ ਆ
ਚਾਰ ਜੋ ਦਾਲ ਆ
ਹੂੰ।
ਵੀ ਕਿਤੇ ਯਾਰ ਪੱਕੇ ਥਾਂ ਬੈਠੇ ਉੱਤੇ ਬੈਠੇ ਆ
ਸਭ ਉਸ ਦੇ ਪਹੁੰਚਾਓ ਉਹਨਾਂ ਨੂੰ ਇਸੇ ਕਰਾ
ਹੂੰ।
ਪੱਧਰ ਤਾਂ ਵਾਧੂ ਆ ਕਿਉਂ ਹੱਥ ਡਈਏ ਅਸੀਂ ਨਾ ਮਾੜੇ ਮਾੜੇ ਰਾਤ ਲੈਣ ਹੋਏ ਹਾਂ
ਕੇ ਆਏ ਆ। ਉਹਨਾਂ ਵਿਚਾਰੇ ਲਿਆਉਂਦੇ ਵਿਚਾਰੇ ਉਹਨਾਂ ਨੂੰ ਕੀ ਪਤਾ ਵੀ ਇਹ ਸੁੱਕੇ ਥਾਂ ਆਏ ਕਿ ਗਿੱਲੇ ਥਾਂ ਆਏ ਆ।
ਜੀ।
ਉਹ ਹੀ ਹੈ ਨਾ ਜਿਹੜਾ ਵੀ ਬਾਹਰੋਂ ਆਇਆ ਜਿਹੜਾ ਉਹਨੂੰ ਕੀ ਪਤਾ ਹੋਣਾ।
ਠੀਕ ਹੈ ਨਾ ਅਸੀਂ ਇਹ ਵੀ ਪਿੰਡ ਵਾਲੇ ਬੰਦਿਆਂ ਨੂੰ ਇਹੀ ਬੋਲ ਰਹੇ ਆ ਵੀ ਸਾਡਾ ਪਿੰਡ ਦਾ ਬੰਦਾ ਵੀ ਨਾਲ ਹੋਣਾ ਚਾਹੀਦਾ ਕੋਈ ਨਾ ਕੋਈ ਵੀ ਆ ਇੱਧਰ ਡੁੱਬਿਆ ਆ ਇੱਧਰ ਆ ਸੁੱਕੇ ਥਾਂ
ਆ ਪੁੱਛ ਪੜਤਾਲ ਕਰਕੇ।
ਹੁਣ ਦੱਸੋ।
ਇਹੋ ਜਿਹੀ ਗੱਲ ਬਣਨੀ ਜਾਂਦੀ ਜੀ ਗੱਲ ਤੇ ਇਹੋ ਮਾਹੌਲ ਚੱਲੀ ਜਾਂਦੇ ਆ ਸੁੱਕੇ ਥਾਂ।
ਦੱਸੋ ਗੱਲ ਆ ਕੋਈ ਕਰਨ
ਨਹੀਂ ਅਸਲੋਂ ਗਿਰਨ ਵਾਲੀ ਗੱਲ ਹੋ ਗਈ ਗਿਰਨ ਵਾਲੀ ਭਾਊ ਅਸਲੋਂ ਗਿਰਨ ਵਾਲੀ ਹੁਣ ਇੱਥੇ ਨਾ
ਪਰ ਬੰਦਾ ਹੋ ਕੇ ਤੇ ਵੇਖੋ ਇਹੋ ਜਿਹੇ ਕੰਮ ਕਰੇ।
ਬਾਈਟ ਕਰ ਲਾ ਸਗੋਂ ਬਾਪੂ
ਜੋ ਹੈ ਉਹ ਕਸੀਰ ਕੇ ਬੈਠੇ ਅਗਲੇ ਨੇ ਕੁੱਤੀ ਵਾਲੇ ਪਰਲੇ ਬੰਨੇ ਭਾਊ ਪਾਣੀ
ਉਹ ਨਹੀਂ ਉਹ ਲੈ ਕਰੋ।
ਨਹੀਂ ਬੋਲਣ ਦੇ ਮੁੜ ਕੇ ਨਹੀਂ ਉਹਨੂੰ ਬੋਲਣਾ।
ਨਿਗਾਹ ਕੇ ਟਰਾਲੀ ਲਗਾ ਨੇ ਬੰਦਾ ਨਾ ਮੰਡੀ 'ਚ ਮੈਨੂੰ ਆਪ ਉਹਨੇ ਖੁਦ ਗੱਲ ਕੀਤੀ ਆ ਉਹਨੇ ਵੀਰ ਮੈਂ ਉਹਨੂੰ ਆਖਿਆ ਭਾਈ ਕਿੱਲਾ ਤੇਰਾ ਤਾਂ ਚੜਦਾ ਖੜਾ ਚਾਰ ਤੇਰੇ ਘਰ ਪਿਆ ਥਾਂ ਸੁੱਕੇ ਥਾਂ ਬੈਠਾ ਤੂੜੀ ਅੰਦਰ ਭਰਿਆ ਈ ਇਹ ਜ਼ਹਿਰ ਹੀ ਮਹੀਨਾ ਨਹੀਂ ਪਿਆ ਗਾਂ 40 ਲੀਟਰ ਵਾਲੀ ਮਰ ਗਈ ਉਹਦੀ।
ਨਵੇਂ ਸਵਾਲ ਇਹੋ ਵੀਰ ਆਏ ਆ ਵੀ ਕਿਸਾਨ ਆ ਇਹਨਾਂ ਦੀਆਂ।